ਕਹਿਣਾ ਉਹ ਤੁਹਾਡਾ ਭਲਾ ਕੀ ਨਿਕਲਿਆ ਵਿੱਚੋਂ? ਨਹੀਂ ਨਹੀਂ। ਭਾਈ, ਮੇਰੇ ਬੈਗ 'ਚ ਚੰਗੀਆਂ ਚੀਜ਼ਾਂ ਗੁਟਕਾ ਸਾਹਿਬ ਦੇ ਨਾਲ ਹਮੇਸ਼ਾ ਹੁੰਦਾ ਜੀ। ਇਹ ਮੇਰੇ ਨਾਲ, ਇਹ ਗੁਟਕਾ ਸਾਹਿਬ ਮੇਰੇ ਕੋਲੇ ਦੋ ਹਜ਼ਾਰ ਦਸ ਦਾ ਗੁਟਕਾ ਸਾਹਿਬ ਆਲਵੇਜ਼ ਮੇਰੇ ਨਾਲ, ਆਲਵੇਜ਼। ਸੁਖਮਨੀ ਸਾਹਿਬ ਸਾਰੀ ਕਿਰਪਾ ਇੱਥੋਂ ਹੀ ਹੋਈ ਬਾਬਾ ਜੀ। ਉਹ ਪਰਮਾਤਮਾ ਤੂੰ ਹੀ। Love from Himachal, thank you ਜੀ। ਆਈਫੋਨ ਸੋਲਾਂ ਸਾਡਾ। ਹਾਂ ਬਾਈ, ਮੈਂ ਆਈਫੋਨ ਸੋਲਾਂ ਨਹੀਂ ਲਿਆ ਬਾਈ, ਮੇਰੇ ਕੋਲ ਪੰਦਰਾਂ ਸੀ, ਹੁਣ ਸਿੱਧਾ ਸਤਾਰਾਂ ਹੀ ਲਿਆ। ਮੇਰੇ ਕੋਲ ਸੋਲਾਂ ਨੰਬਰ ਨਹੀਂ ਸੀ ਠੀਕ ਲੱਗਾ ਮੈਨੂੰ। ਔਰੇਂਜ ਕਲਰ ਮੇਰਾ ਫੇਵਰੇਟ ਆ, ਤਾਂ ਲੈ ਲਿਆ ਹੁਣ, ਨਹੀਂ ਮੈਂ ਅਠਾਰਾਂ ਲੈਣਾ ਸੀ। ਤਿੰਨ ਛੇ ਤੇ ਨੌਂ, you know ਇਹ ਲੱਕੀ ਨੰਬਰ ਆ ਮੇਰੇ। We invited you Sikh. ਨਹੀਂ ਭਾਈ, ਮੈਨੂੰ ਕੋਈ ਅਵਾਰਡ ਨਹੀਂ ਚਾਹੀਦਾ ਜੀ। ਮੈਂ ਸਾਰੇ ਅਵਾਰਡਾਂ ਤੋਂ ਹੁਣ ਬਸ ਵਾਹਿ ਖਾਲਸਾ ਵਾਹਿ ਫਤਿਹ, ਵਾਹ ਖਾਲਸਾ ਵਾਹ ਫਤਿਹ ਜੀ। ਕਹਿਣਾ ਉਹ ਤੁਹਾਡਾ ਭਲਾ ਕੀ ਨਿਕਲਿਆ ਵਿੱਚੋਂ? ਨਹੀਂ ਨਹੀਂ। ਭਾਈ, ਮੇਰੇ ਬੈਗ 'ਚ ਚੰਗੀਆਂ ਚੀਜ਼ਾਂ ਗੁਟਕਾ ਸਾਹਿਬ ਦੇ ਨਾਲ ਹਮੇਸ਼ਾ ਹੁੰਦਾ ਜੀ। ਇਹ ਮੇਰੇ ਨਾਲ, ਇਹ ਗੁਟਕਾ ਸਾਹਿਬ ਮੇਰੇ ਕੋਲੇ ਦੋ ਹਜ਼ਾਰ ਦਸ ਦਾ ਗੁਟਕਾ ਸਾਹਿਬ ਆਲਵੇਜ਼ ਮੇਰੇ ਨਾਲ, ਆਲਵੇਜ਼। ਸੁਖਮਨੀ ਸਾਹਿਬ ਸਾਰੀ ਕਿਰਪਾ ਇੱਥੋਂ ਹੀ ਹੋਈ ਬਾਬਾ ਜੀ। ਉਹ ਪਰਮਾਤਮਾ ਤੂੰ ਹੀ। Love from Himachal, thank you ਜੀ। ਆਈਫੋਨ ਸੋਲਾਂ ਸਾਡਾ। ਹਾਂ ਬਾਈ, ਮੈਂ ਆਈਫੋਨ ਸੋਲਾਂ ਨਹੀਂ ਲਿਆ ਬਾਈ, ਮੇਰੇ ਕੋਲ ਪੰਦਰਾਂ ਸੀ, ਹੁਣ ਸਿੱਧਾ ਸਤਾਰਾਂ ਹੀ ਲਿਆ। ਮੇਰੇ ਕੋਲ ਸੋਲਾਂ ਨੰਬਰ ਨਹੀਂ ਸੀ ਠੀਕ ਲੱਗਾ ਮੈਨੂੰ। ਔਰੇਂਜ ਕਲਰ ਮੇਰਾ ਫੇਵਰੇਟ ਆ, ਤਾਂ ਲੈ ਲਿਆ ਹੁਣ, ਨਹੀਂ ਮੈਂ ਅਠਾਰਾਂ ਲੈਣਾ ਸੀ। ਤਿੰਨ ਛੇ ਤੇ ਨੌਂ, you know ਇਹ ਲੱਕੀ ਨੰਬਰ ਆ ਮੇਰੇ। We invited you Sikh. ਨਹੀਂ ਭਾਈ, ਮੈਨੂੰ ਕੋਈ ਅਵਾਰਡ ਨਹੀਂ ਚਾਹੀਦਾ ਜੀ। ਮੈਂ ਸਾਰੇ ਅਵਾਰਡਾਂ ਤੋਂ ਹੁਣ ਬਸ ਵਾਹਿ ਖਾਲਸਾ ਵਾਹਿ ਫਤਿਹ, ਵਾਹ ਖਾਲਸਾ ਵਾਹ ਫਤਿਹ ਜੀ। ਕਹਿਣਾ ਉਹ ਤੁਹਾਡਾ ਭਲਾ ਕੀ ਨਿਕਲਿਆ ਵਿੱਚੋਂ? ਨਹੀਂ ਨਹੀਂ। ਭਾਈ, ਮੇਰੇ ਬੈਗ 'ਚ ਚੰਗੀਆਂ ਚੀਜ਼ਾਂ ਗੁਟਕਾ ਸਾਹਿਬ ਦੇ ਨਾਲ ਹਮੇਸ਼ਾ ਹੁੰਦਾ ਜੀ। ਇਹ ਮੇਰੇ ਨਾਲ, ਇਹ ਗੁਟਕਾ ਸਾਹਿਬ ਮੇਰੇ ਕੋਲੇ ਦੋ ਹਜ਼ਾਰ ਦਸ ਦਾ ਗੁਟਕਾ ਸਾਹਿਬ ਆਲਵੇਜ਼ ਮੇਰੇ ਨਾਲ, ਆਲਵੇਜ਼ ਸੁਖਮਨੀ ਸਾਹਿਬ। ਸਾਰੀ ਕਿਰਪਾ ਇੱਥੋਂ ਹੀ ਹੋਈ ਬਾਬਾ ਜੀ। ਉਹ ਪਰਮਾਤਮਾ ਤੂੰ ਹੀ। Love from Himachal, thank you ਜੀ। ਆਈਫੋਨ ਸੋਲਾਂ ਸਾਡਾ। ਹਾਂ ਬਾਈ, ਮੈਂ ਆਈਫੋਨ ਸੋਲਾਂ ਨਹੀਂ ਲਿਆ ਬਾਈ, ਮੇਰੇ ਕੋਲ ਪੰਦਰਾਂ ਸੀ, ਹੁਣ ਸਿੱਧਾ ਸਤਾਰਾਂ ਹੀ ਲਿਆ। ਮੇਰੇ ਕੋਲ ਸੋਲਾਂ ਨੰਬਰ ਨਹੀਂ ਸੀ ਠੀਕ ਲੱਗਾ ਮੈਨੂੰ। ਔਰੇਂਜ ਕਲਰ ਮੇਰਾ ਫੇਵਰੇਟ ਆ, ਤਾਂ ਲੈ ਲਿਆ ਹੁਣ। ਨਹੀਂ, ਮੈਂ ਅਠਾਰਾਂ ਲੈਣਾ ਸੀ। ਤਿੰਨ ਛੇ ਤੇ ਨੌਂ, you know ਇਹ ਲੱਕੀ ਨੰਬਰ ਆ ਮੇਰੇ। We invited you Sikh. ਨਹੀਂ ਭਾਈ, ਮੈਨੂੰ ਕੋਈ ਅਵਾਰਡ ਨਹੀਂ ਚਾਹੀਦਾ ਜੀ। ਮੈਂ ਸਾਰੇ ਅਵਾਰਡਾਂ ਤੋਂ ਹੁਣ ਬਸ ਵਾਹਿ ਖਾਲਸਾ ਵਾਹਿ ਫਤਿਹ, ਵਾਹ ਖਾਲਸਾ ਵਾਹ ਫਤਿਹ ਜੀ। ਉਹ ਜ਼ਿਆਦਾ ਉੱਚੀ ਨਹੀਂ ਬੋਲ ਸਕਦਾ, ਤੁਸੀਂ ਸੁਣਾਈ ਚੱਲੋ ਇਧਰੋਂ ਗੱਲਾਂ। We are live, bro. God bless, video done. ਜਿਨ੍ਹਾਂ ਨੇ ਔਰਾ ਸੁਣ ਲਈ ਉਹਨਾਂ ਦਾ thank you, ਜਿਨ੍ਹਾਂ ਨੇ ਨਹੀਂ ਸੁਣੀ ਉਹ ਸੁਣ ਕੇ ਮੈਨੂੰ ਦੱਸੋ ਤੁਹਾਨੂੰ ਕਿਹੜਾ ਗਾਣਾ ਵਧੀਆ ਲੱਗਾ। ਮੈਂ ਠੀਕ ਆ ਬਾਈ, ਤੁਸੀਂ ਕਿਵੇਂ ਆ? ਫਲਾਈਟ ਲੰਬੀ ਆ, ਮੈਂ ਕਿਹਾ ਥੋੜੀਆਂ ਗੱਲਾਂ ਬਾਤਾਂ ਕਰ ਲਈਏ। ਅੱਜ ਅਸੀਂ ਗੋਡ ਬਲੈਸ ਦੀ ਵੀਡੀਓ ਡਨ ਕਰਤੀ। ਕੁਫਰ ਨੇ ਤਾਂ ਕੁਫਰ ਕਰ ਰੱਖਿਆ ਹੈ। ਚਾਰ ਮਾਰ ਦੇਖ ਲਈ ਵੀਡੀਓ ਚਾਰ ਮਾਰ। ਥੋੜੇ ਫਰੈਂਡ ਵੀ ਬਹੁਤ ਛੇਤੀ ਹੁੰਦੇ ਨਾ, ਕਹਿਣਾ ਉੱਚੀ ਨਾ ਉੱਚੀ ਬੋਲਦਾ। ਆਪ ਸਾਲੇ ਰੌਲਾ ਪਾਉਂਦੇ ਰਹਿੰਦੇ ਆ, ਖਾਣਾ ਖਾਂਦੇ ਨਲੀਆਂ ਸੁਣਦੇ ਰਹਿੰਦੇ ਆ। ਦੂਜਾ ਬੰਦਾ ਕੋਈ ਗੱਲ ਕਰੇ ਤੇ ਫੇਰ ਲੱਗਦਾ ਵੀ ਯਾਰ ਉਹ you disturbing me. I love you too, folks. Sweetheart, yes, sweetheart. Hello sir, hello, hello, how you doing? ਹਾਂ, ਕੀ ਬਲੈਕ ਪੱਗ ਬਹੁਤ ਸਹੀ ਲੱਗ ਰਹੀ। ਉਹ ਮੈਂ ਸਹੀ ਲੱਗ ਰਿਹਾ? Oh, very good, I'm looking good. Professor ਤਾਂ ਲੱਗੀ ਜਾਂਦਾ ਐਨਕ ਲਾ ਕੇ। ਚਲੋ ਸੈਕਸੀ ਪ੍ਰੋਫੈਸਰ ਕਹ ਲਓ। ਬਹੁਤ ਕਿਊਟ, ਬਹੁਤ ਕਿਊਟ, ਬਹੁਤ ਖਾ ਲਓ Biscuit ਖਾ ਲਓ।
Of course, of course.
ਨੋ ਨੋ ਨੋ, ਮੈਂ ਪਾਣੀ ਪੀਂਦਾ ਮੈਂ।
Yeah, that's Yeah, with a
It's water, hot water is my thingy, you know. ਹਾਏ ਭਾਜੀ, ਡਿਲੈਕਸ ਡਿਲੈਕਸ ਆ ਜਾਣੀ, ਆ ਜਾਣੀ deluxe. After show, after tour, deluxe drop. Welcome to Sydney. ਮੈਂ ਸਿਡਨੀ ਆ ਰਿਹਾ ਕਿ ਮੈਲਬਨ ਆ ਰਿਹਾ?
Anything sweet. There we are.
ਪਤਾ ਨਹੀਂ ਕਿੱਥੇ ਆ ਰਿਹਾ, ਮੈਂ ਆ ਰਿਹਾ।
Oh, is it is it for us? What is this? Oh, you are so kind. Oh my goodness, you are so kind. I will let everyone know you're the most popular person in the world.
Oh my God, I'm so kind.
Thanks, Miss Liz.
ਹਾਏ ਹਾਏ, ਕਿੱਥੇ ਜਾ ਰਹੇ ਹੋ? ਮੈਂ ਜਾ ਰਿਹਾ ਬਾਈ ਕਿਤੇ, ਮੈਂ ਆਸਟ੍ਰੇਲੀਆ ਜਾ ਰਿਹਾ। ਮੈਂ ਪਤਾ ਨਹੀਂ ਕਿੱਥੇ ਜਾ ਰਿਹਾ, ਪਤਾ ਨਹੀਂ ਮੈਲਬਨ ਜਾ ਰਿਹਾ, ਪਤਾ ਨਹੀਂ ਸਿਡਨੀ ਜਾ ਰਿਹਾ।
ਮੇਰੀ ਟਿਕਟ ਤੇ ਲਿਖਿਆ ਹੋਣਾ, ਉਹ ਬੈਗ ਉੱਪਰ ਰੱਖਤਾ। ਰਾਮ ਰਾਮ ਸਭੇ ਭਾਈਆਂ ਤੇ। Welcome to Adelaide. Thank you ਬਾਈ ਜੀ। ਦਲਜੀਤ ਵੀਰੇ, ਜਨ ਉਹ ਯਾਰ ਜੰਨਤ ਦਰ- ਯਾਰ ਛੱਡ ਦਿਓ ਯਾਰ, ਤੁਸੀਂ ਨਿਆਣਿਆਂ ਨੂੰ ਇੱਕੋ ਹੀ ਗੱਲ ਫੜ ਲੈਂਦੇ, ਜੰਨਤ ਦੇ ਦਰਵਾਜ਼ੇ ਹੋ ਗਈ ਯਾਰ, ਹੁਣ ਨਵੀਂ ਗੱਲ ਕਰੋ ਯਾਰ, ਅੱਗੇ ਵਧੋ ਯਾਰ, ਇੱਕੋ ਹੀ ਗੱਲ ਥੋੜ੍ਹਾ ਫੜ ਲਈ ਦੀ ਯਾਰ। ਜੈ ਭੀਮ। ਹਾਂ ਭਾਈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। Take care of yourself and keep smiling. Yes, always smiling bro. Bhai, come to Singapore. Okay. ਉਹ ਸੱਚ, ਹੈਪੀ ਦੀਵਾਲੀ। ਹੈਪੀ ਦੀਵਾਲੀ ਪਤਾ ਨਹੀਂ ਵੀਹ ਦੀ ਸੀ, ਪਤਾ ਨਹੀਂ ਇੱਕੀ ਦੀ ਸੀ, ਕੁਛ ਨਹੀਂ ਪਤਾ ਲੱਗਾ, ਪਰ ਜਦੋਂ ਵੀ ਤੁਸੀਂ ਮਨਾਉਣੀ ਆ, ਮੇਰੇ ਵੱਲੋਂ ਹੈਪੀ ਦੀਵਾਲੀ। ਲਵ you ਜੀ, ਬਲੈਸਿੰਗ you. Thank you ਜੀ, thank you guys. ਤੁਸੀਂ ਔਰਾਂ ਨੂੰ ਬਹੁਤ ਪਿਆਰ ਦੇ ਰਹੇ ਆ, thank you so much. ਤੁਸੀਂ ਸਾਰੇ ਗਾਣੇ ਪਸੰਦ ਕਰਦੇ ਪਏ ਆ। ਜਿਹੜੇ ਗਾਣੇ ਤੁਹਾਡੇ ਫੇਵਰੇਟ ਆ, ਉਹਨਾਂ ਦੀ ਮੈਂ ਵੀਡੀਓ ਬਣਾਤੀ ਸਾਰਿਆਂ ਦੀ। ਜਿਹੜੇ ਦੋ ਕੁ ਮੇਰੇ ਫੇਵਰੇਟ ਆ, ਉਹਨਾਂ ਦੀ ਹਲੇ ਪਈ ਆ। ਮਾਹੀਆ, ਬੱਲੇ ਬੱਲੇ, ਬ੍ਰੋਕਨ ਸੋਲ, ਇਹਨਾਂ ਦੀ ਵੀਡੀਓ ਹਲੇ ਪਈ। ਤੁਹਾਡੇ ਵਾਲਿਆਂ ਦੀ ਮੈਂ ਬਣਾ। Happy Diwali, Eid Mubarak, hallelujah.
If you can this flight, will you be eating supper with us, or do you want me to prioritize making your bed up after takeoff?
Hi everyone, we ask you please place your bags, especially your smaller bags, underneath that seat in front of you and any larger bags in any of our overhead lockers.
Yeah.
Got it.
Laptops not in a bag must also be placed into overhead lockers. The seats at a bulkhead or an
One second, is that okay?
Uh,
Will you join us for supper this flight, sir, or do you want me to make your bed up there after takeoff?
exit row, all your bags need to go into overhead lockers. If you're travelling with a power bank today, we
uh, bed after take
Okay,
recommend that you do keep that
up
okay, okay, to me, it's bed after food?
within easy reach during our flight this evening.
after after food is very good idea.
Or go straight to bed? Of course. <laughs> Of course, of course, we'll do.
I like you, brother. Very good. Thank you.
Hey, Miss Rees, will you be joining us for supper this flight, or do you want me to prioritize making your bed up there today?
ਉਹ ਕਿੱਦਾਂ? ਹਾਂ, ਤੂੰ ਸੁਣਾ, ਕਿਵੇਂ ਆ ਬਾਈ? ਉਹ ਕਹਿੰਦਾ ਬੈੱਡ ਬਣਾ ਦਈਏ ਹੁਣੇ। ਉਹ ਮੈਂ ਕਿਹਾ ਖੜ ਜਾਓ, ਬਣਾ ਲਿਓ ਬੈੱਡ ਤੁਸੀਂ, ਐਡਾ ਤੁਸੀਂ bed
Okay? Judy, you sure? Too easy. Um, do you want me to make your bed up there after takeoff there?
ਪਹਿਲਾਂ ਖਾ ਪੀ ਤਾਂ ਲੈਣ ਦੇ ਮੈਨੂੰ ਯਾਰ।
Of course, no worries. No worries at all.
ਪਹਿਲਾਂ ਮੈਂ ਖਾ ਪੀ ਲਵਾਂ, ਫੇਰ ਬੈੱਡ ਬਣਾਵਾਂ।
And then if you're sleeping, do you want me to wake you up for breakfast or happy to sleep? Excellent, of course, we'll do that for you.
ਮੈਨੂੰ ਵੀ ਬ੍ਰੇਕਫਾਸਟ ਲਈ ਠਾ ਲਿਓ।
Pardon me?
Breakfast.
Breakfast as well? Yes, of course. <laughs> I'll make sure you keep getting breakfast, okay?
Yes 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 yes.
<laughs>
ਕਿਆ ਉੱਠੋ ਸਿੰਘ ਜੀ, ਰੋਟੀ ਖਾ ਲਓ।
Um, so Dylan, will you be joining us for supper this flight, or do you want to make your mattress up there today for you after takeoff?
ਕਿੱਥੇ ਚੱਲੇ ਬਾਈ? ਬਾਈ, ਮੈਂ ਚੱਲਾਂ ਕਿਤੇ Australia ਚੱਲਾਂ ਕਿਤੇ, ਪਤਾ ਨਹੀਂ ਕਿੱਥੇ ਚੱਲਾਂ।
Um, so of course, stay comfortable, no worries at all.
Okay okay.
Miss Lewis, will you be joining us for supper this evening, or do you want to make up your bed after takeoff?
Love from Jaipur. Thank you ਜੀ।
Some, of course, no worries at all.
Bandi Chhor Divas ਦੀਆਂ, ਹਾਂਜੀ, ਬਹੁਤ ਮੁਬਾਰਕਾਂ ਜੀ, ਬਹੁਤ ਮੁਬਾਰਕਾਂ।
So passengers joining us for supper this flight today,
ਔਰ ਰਿਜ਼ੂਮ ਯਾਰ, ਅਸੀਂ ਬੰਦ ਥੋੜ੍ਹਾ ਕਰਨਾ ਯਾਰ। ਜਦ ਤੱਕ ਅਸੀਂ ਹੈਗੇ, ਅਸੀਂ ਜਦ ਤੱਕ ਸਾਨੂੰ ਕਹਿੰਦੇ ਨਹੀਂ ਬੰਦ ਕਰਨ ਨੂੰ, ਉਦ ਤੱਕ ਨਹੀਂ ਕਰਨਾ। ਆ ਕੇ ਕਹਿਣਗੇ ਬੰਦ ਕਰ ਦੋ, ਫਿਰ ਕਰ।
ਡਰਦਾ ਕਿਉਂ ਸਿੰਘ? ਤੂੰ ਡਰਨਾ ਕਦੇ? ਸਿੰਘ ਕਦੋਂ ਡਰ ਸਕਦੇ ਤੂੰ ਦੱਸ? ਇਹਦਾ ਇਹਦਾ ਗੱਲ ਹੀ ਠੀਕ ਨਹੀਂ ਲੱਗੀ ਮੈਨੂੰ। ਡਰਦਾ ਕਿਉਂ? ਕਿਉਂ ਡਰੀਏ ਬਈ? ਠੰਡਾ ਵੀ ਤੋਂ ਭਾਜੀ ਭਾਜੀ ਐਨਕਾਂ ਲਾ ਕੇ ਦਿਖਦਾ ਵੀ ਨਹੀਂ ਮੈਨੂੰ। ਹਾਂ, ਹੁਣ ਦੀਦਾ ਮੈਂ ਸਾਰਾ। ਐਨਕਾਂ ਐਨਕਾਂ ਲੱਗੀਆਂ ਨਹੀਂ ਨਾ ਮੈਨੂੰ, ਸ਼ੌਕ ਵਾਲੀਆਂ ਲਾਈਆਂ ਆ। ਭਾਜੀ ਪਚਾਨਵੇਂ ਦੀ ਕਾਪੀਰਾਈਟ ਕਿਸੇ ਪੰਜਾਬ ਦੇ। ਬ్రో, ਤੁਹਾਨੂੰ ਲੱਗਦਾ ਸੀ ਟਰਾਈ ਨਹੀਂ ਕੀਤੀ ਹੋਊਗੀ? ਮੈਂ ਆਪ ਬਾਏ ਕਰਕੇ ਲਾਉਣ ਦੀ ਵੀ ਟਰਾਈ ਕਰ ਲਈ ਬ్రో। ਤੁਹਾਨੂੰ ਲੱਗਦਾ ਮੈਂ ਨਾ ਕੀਤੀ? ਤੁਹਾਨੂੰ ਲੱਗਦਾ ਇਹ ਸਾਰੇ ਆਪਸ਼ਨਸ ਤੁਸੀਂ ਨਾ ਕੀਤੇ ਹੋਣਗੇ ਬ్రో? ਮੈਂ ਤੇ ਹਨੀ ਭਾਈ ਨੇ ਰਲ ਕੇ ਬਾਏ ਕਰਕੇ ਉਹਨੂੰ ਲਾਉਣ ਦੀ ਵੀ ਕੋਸ਼ਿਸ਼ ਕਰ ਲਈ, ਨਹੀਂ ਬਣੀ ਬ్రో ਗੱਲ। ਸਾਰਾ ਕੁਝ ਕਰਕੇ ਦੇਖ ਲਿਆ ਬਾਈ, ਜਿਹੜੇ ਤੁਹਾਡੇ ਆਪਸ਼ਨ ਤੁਸੀਂ ਦੱਸਦੇ ਪਏ ਹੋ ਸਾਰੇ ਕਰ ਲਏ ਬਾਈ, ਨਹੀਂ ਬਣੀ ਗੱਲ। ਹੁਣ ਕੀ ਕਰ ਸਕਦੇ ਹਾਂ, ਬਾਕੀ ਮਹਾਰਾਜ ਆਪ। ਐਨਕ ਠੀਕ ਨਹੀਂ ਲੱਗ ਠੀਕ ਨਹੀਂ ਲੱਗ ਰਹੀ। ਮੈਂ ਤਾਂ ਲਾ ਕੇ ਰੱਖੂ, ਆਪਾਂ ਪੈਸੇ ਖਰਚੇ, ਆਪਾਂ ਲਾ ਕੇ ਰੱਖਾਂਗੇ। ਜਦ ਤੱਕ ਪੈਸੇ ਪੂਰੇ ਨਹੀਂ ਹੁੰਦੇ ਲਾਵਾਂਗੇ ਨਹੀਂ। Love from Prayagraj, thank you by. IPhone ਸਤਾਰਾਂ, ਆਈਫੋਨ ਸਤਾਰਾਂ ਹੈਗਾ ਮੇਰੇ ਕੋਲ। You want see bro? I have iPhone ਸਤਾਰਾਂ. Come on, what you say man? ਹਾਲੇ ਮੈਂ ਸ਼ੁਰੂ ਨਹੀਂ ਕੀਤਾ ਆਈਫੋਨ ਸਤਾਰਾਂ। ਕਹਿਣਾ ਉਹ ਤੁਹਾਡਾ ਭਲਾ ਕੀ ਨਿਕਲਿਆ ਵਿੱਚੋਂ। ਨਹੀਂ ਨਹੀਂ ਕਹਿਣਾ ਭਾਈ, ਮੇਰੇ ਬੈਗ 'ਚ ਚੰਗੀਆਂ ਚੀਜ਼ਾਂ। ਗੁਟਕਾ ਸਾਹਿਬ ਮੇਰੇ ਨਾਲ ਹਮੇਸ਼ਾ ਹੁੰਦਾ। ਇਹ ਮੇਰੇ ਨਾਲ, ਇਹ ਗੁਟਕਾ ਸਾਹਿਬ ਮੇਰੇ ਕੋਲੇ ਦੋ ਹਜ਼ਾਰ ਦਸ ਦਾ ਗੁਟਕਾ ਸਾਹਿਬ ਆਲਵੇਜ਼ ਮੇਰੇ ਨਾਲ, ਆਲਵੇਜ਼। ਸੁਖਮਨੀ ਸਾਹਿਬ, ਸਾਰੀ ਕਿਰਪਾ ਇੱਥੋਂ ਹੀ ਹੋਈ ਬਾਬਾ ਜੀ। ਉਹ ਪ੍ਰਮਾਤਮਾ ਤੂੰ ਹੀ। Love from Himachal, thank you ਜੀ। ਆਈਫੋਨ ਸੋਲਾਂ ਸਾਡਾ। ਹਾਂ ਬਾਈ, ਮੈਂ ਆਈਫੋਨ ਸੋਲਾਂ ਨਹੀਂ ਲਿਆ ਬਾਈ, ਮੇਰੇ ਕੋਲ ਪੰਦਰਾਂ ਸੀ, ਹੁਣ ਸਿੱਧਾ ਸਤਾਰਾਂ ਹੀ ਲਿਆ। ਮੇਰੇ ਕੋਲ ਸੋਲਾਂ ਨੰਬਰ ਨਹੀਂ ਸੀ ਠੀਕ ਲੱਗਾ ਮੈਨੂੰ। ਔਰੇਂਜ ਕਲਰ ਮੇਰਾ ਫੇਵਰੇਟ ਆ, ਤਾਂ ਲੈ ਲਿਆ ਹੁਣ। ਨਹੀਂ, ਮੈਂ ਅਠਾਰਾਂ ਲੈਣਾ ਸੀ। ਤਿੰਨ ਛੇ ਤੇ ਨੌਂ, you know ਇਹ ਲੱਕੀ ਨੰਬਰ ਆ ਮੇਰੇ। ਵੀ ਇਨਵਾਈਟਡ you Sikh award. ਨਹੀਂ ਭਾਈ, ਮੈਨੂੰ ਕੋਈ ਅਵਾਰਡ ਨਹੀਂ ਚਾਹੀਦਾ ਜੀ। ਮੈਂ ਸਾਰੇ ਅਵਾਰਡਾਂ ਤੋਂ ਹੁਣ ਬਸ ਵਾਹਿ ਖਾਲਸਾ ਵਾਹਿ ਫਤਿਹ, ਵਾਹ ਖਾਲਸਾ ਵਾਹ ਫਤਿਹ ਜੀ। ਸੁੱਖਾਂ ਦਾ ਘਰ ਸੁਖਮਨੀ ਸਾਹਿਬ, ਬਿਲਕੁਲ ਸੱਚੀ ਗੱਲ ਹੈ ਜੀ। ਸਾਰੀ ਕਿਰਪਾ ਮੈਨੂੰ ਤਾਂ ਕਹ ਲਓ ਸੁਖਮਨੀ ਸਾਹਿਬ ਤੋਂ ਹੀ ਹੋਈ। ਜਰਨੀ ਉੱਥੋਂ ਸਟਾਰਟ ਹੋਈ। ਐਨਕਾਂ ਕਿਉਂ ਲਾਈਆਂ? ਮਰਜ਼ੀ ਆ ਬਈ ਐਨਕਾਂ ਲਾਉਣੀ ਬ్రో, that's that's ਮਰਜ਼ੀ ਬ్రో।
Are you traveling home now?
ਮੈਨੂੰ ਮਿਲ ਲਓ, ਤੁਹਾਡਾ ਪਿੰਡ। ਅੱਛਾ ਜੀ, ਤੁਹਾਨੂੰ ਮਿਲ ਲਾਂਗੇ ਬਾਈ। Can you ਸੇ ਮਾਹੀਆ? ਲੈ ਤੂੰ ਮੈਨੂੰ ਮਰਵਾਉਣਾ ਇੱਥੇ, ਮੈਂ ਗਾਣੇ ਗਾਉਣੇ। ਉਹ ਕਹਿਣਾ ਤੂੰ ਕਾਹਦਾ ਰੌਲਾ ਪਾਈ ਜਾਂਦਾ। Love you blessing, thank you by, thank you. Love from Noida. ਬਾਈ ਗੱਡੀ ਚੱਲੀ ਜਾਂਦੀ ਜਾ, ਪਤਾ ਨਹੀਂ ਸਮਝ ਲੱਗੀ ਬਾਈ ਤੇਰੀ ਗੱਲ। ਪੰਜਾਬੀ ਆ ਗਏ, ਪੰਜਾਬੀ ਆ ਗਏ। ਸਿੰਘ ਸਿੰਘ ਤਾਂ ਹਾਂ ਜੀ ਬਾਈ, ਕਿੰਗ ਤੋਂ ਵੀ ਉੱਪਰ ਹੀ ਕੰਮ ਆ। ਉਹ ਭਾਜੀ ਲਖਨਊ, ਲਖਨਊ ਆ ਜਾਂਗੇ ਬਾਈ। ਆਈ ਲਵ you to ਜੀ। ਕਿਸ ਕੰਟਰੀ ਚੱਲੇ ਹੋ ਭਾਜੀ? ਭਾਈ ਕੰਟਰੀ ਤਾਂ ਸੌਰੀ ਨਹੀਂ ਮੈਂ ਡਿਸਕਲੋਜ਼, ਮੈਂ ਕਰਤੀ ਸੱਚ ਡਿਸਕਲੋਜ਼ ਬ్రో। ਮੈਂ ਆਸਟ੍ਰੇਲੀਆ ਜਾ ਰਿਹਾ ਬ్రో। ਮੈਂ ਜਾ ਪਤਾ ਨਹੀਂ ਕਿੱਥੇ ਰਿਹਾ, ਮਤਲਬ ਸ਼ਾਇਦ ਕਿੱਥੇ ਜਾ ਰਿਹਾ ਆਹ Los Angeles, Los Angeles bro. ਮੈਂ ਕਿਹਾ ਲਾਈਵ ਹੋ ਜਾਵਾਂ, ਮੁੜ ਕੇ ਲੰਬਾ ਬਹੁਤ ਸਫ਼ਰ you know, ਫਿਰ ਉਸ ਤੋਂ ਬਾਅਦ ਆਪਾਂ ਕਿੰਨਾ ਚਿਰ ਗੱਲ ਨਹੀਂ ਹੋਣੀ। ਪੰਦਰਾਂ ਸੋਲਾਂ ਘੰਟੇ ਦੀ ਫਲਾਈਟ ਆ ਬ్రో, ਲੌਂਗ ਫਲਾਈਟ ਬ్రో। ਤੇ ਮੈਂ ਕਿਹਾ ਜਾਂਦੇ ਜਾਂਦੇ ਬਾਏ ਬਾਏ ਕਹਿ ਦਵਾਂ ਤੁਹਾਨੂੰ ਸਾਰਿਆਂ ਨੂੰ। ਹੈਪੀ ਦੀਵਾਲੀ ਭਾਜੀ, happy bro, happy happy. I want to meet you. ਆਹ ਤਾਂ ਮਿਲ ਹੀ ਤਾਂ ਜਾਂਦੇ ਆਪਾਂ ਭਾਜੀ। New movie bro, new movie ਅਗਲੇ ਸਾਲ। Sir, I have different subjects in. ਅੱਛਾ, ਵੈਰੀ ਗੁੱਡ ਭਾਈ, ਚੱਕ ਦੋ ਫਟੇ। ਲਵ ਫਰੋਮ ਪਤਾ ਨਹੀਂ ਕਿੱਥੋਂ, ਲਵ ਫਰੋਮ ਮੂਨ ਹੈ। You are from moon, okay. ਭਾਜੀ ਲੁਧਿਆਣੇ ਵਾਲੇ। ਚਲੋ ਯਾਰ ਬਸ ਕਰੀਏ। ਮੈਂ ਤੁਹਾਨੂੰ ਇਹੀ ਦੱਸਣਾ ਸੀ ਕਿ ਗੋਡ ਬਲੈਸ ਦੀ ਵੀਡੀਓ ਹੋ ਗਈ, ਉਸ ਤੋਂ ਬਾਅਦ ਸੈਨੋਰੀਟਾ, then ਮੈਂ ਟਰਾਈ ਕਰੂੰਗਾ ਮਾਹੀਆ ਦੀ ਵੀਡੀਓ ਤੇ ਬੈਨ ਦੀ ਵੀਡੀਓ ਇਹ ਕਰ ਦਵਾਂ। Then ਫਿਰ ਡਿਲਕਸ ਦੀ ਜਿਹੜੀ ਡਿਲਕਸ ਐਲਬਮ ਆ, ਉਹ ਵਿਦ ਵੀਡੀਓ ਆਲਰੇਡੀ ਡ੍ਰੌਪ ਹੋ ਗਈ। ਉਹਦਾ ਉਹਦਾ ਵੀਡੀਓ ਸੀ ਆਲਰੇਡੀ ਕਰ ਲਿਆ ਸੀ ਡਿਲਕਸ ਦਾ। ਓਕੇ ਜੀ, ਹੁਣ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਹਾ ਸੁਣਿਆ ਮਾਫ, ਗਲਤੀ ਹੋ ਗਈ ਹੋਵੇ ਤਾਂ ਵੀ ਮਾਫੀ, ਤੇ ਜੇ ਕੋਈ ਨਹੀਂ ਗਲਤੀ ਹੋਈ ਫਿਰ ਸਾਰੀਆਂ ਮਾਫੀਆਂ ਮੇਰੀਆਂ ਮੈਨੂੰ ਵਾਪਸ ਕਰ ਦਿਓ। ਨਹੀਂ ਕੋਲੈਬ, ਹਾਂ ਕੋਈ ਨਹੀਂ, ਕੋਲੈਬ ਕਰ ਲਾਂਗੇ, ਕੋਈ ਟੈਨਸ਼ਨ ਨਹੀਂ।
Bye, love from Vancouver. ਉਹ ਮੈਂ ਨਾ ਐਨਕਾਂ ਲਾਈਆਂ, ਮੈਨੂੰ ਦਿਸ ਨਹੀਂ ਰਿਹਾ, ਐਨਕਾਂ ਲਾ ਕੇ ਦੱਸਿਆ। ਓਕੇ ਗਾਇਸ, ਸਾਰਿਆਂ ਨੂੰ ਬਹੁਤ ਪਿਆਰ, thank you so much. Okay, love you, bye, tata. Love from Jaipur, love you, love you, tata tata, bye. ਬਸ ਕਰੋ, ਬਸ ਕਰੋ, ਉਹ ਬਸ ਕਰੋ।